ਜਿਵੇਂ ਕਿ ਲੋਕਾਂ ਦਾ ਖਾਣਾ ਪੀਣਾ ਜ਼ਿਆਦਾ ਵਧੀਆ ਨਾ ਹੋਣ ਕਰਕੇ ਅਲੱਗ-ਅਲੱਗ ਬਿਮਾਰੀਆਂ ਤੋਂ ਲੋਕ ਪ੍ਰਭਾਵਿਤ ਨੇ ਅਤੇ ਆਪਣੇ ਸਰੀਰ ਨੂੰ ਫਿਰ ਤੋਂ ਠੀਕ ਕਰਨ ਲਈ ਅਨੇਕਾਂ ਹੀ ਤਰ੍ਹਾਂ ਦੀਆਂ ਮਾਰਕੀਟ 'ਚੋਂ ਦਵਾਈਆਂ ਤੇ ਵੱਡੇ ਹਸਪਤਾਲਾਂ ਤੋਂ ਟ੍ਰੀਟਮੈਂਟ ਵੀ ਕਰਾਉਂਦੇ ਹਨ ਅਤੇ ਅਨੇਕਾਂ ਹੀ ਤਰ੍ਹਾਂ ਦੀਆਂ ਮੈਡੀਕਲ ਦਵਾਈਆਂ ਦਾ ਵੀ ਸੇਵਨ ਕਰਦੇ ਹਨ ਪਰ ਉਹਨਾਂ ਨੂੰ ਖਾਣ ਦੇ ਉਹਨਾਂ ਦੇ ਸਰੀਰ ਤੇ ਹੋਰ ਵੀ ਜ਼ਿਆਦਾ ਨੁਕਸਾਨ ਹੋ ਜਾਂਦੇ ਹਨ ਜੇ ਪੁਰਾਣੇ ਸਮਿਆਂ ਵੱਲੋਂ ਝਾਤੀ ਮਾਰੀਏ ਤਾਂ ਰਿਸ਼ੀ-ਮੁਨੀ ਅਵਤਾਰ ਵੀ ਆਯੂਵੈਦਿਕ ਹੀ ਦਵਾਈਆਂ ਦਾ ਸੇਵਨ ਕਰਦੇ ਸਨ ਕੁਦਰਤ ਦੀ ਆਯੂਵੈਦਿਕ ਪ੍ਰਜਾਤੀ ਦੇ ਵਿੱਚ ਹਰ ਭਿਆਨਕ ਤੋਂ ਭਿਆਨਕ ਬਿਮਾਰੀ ਦਾ ਇਲਾਜ ਹੈ ਪਰ ਪਛਾਣ ਕਰਨ ਦੀ ਹੀ ਲੋੜ ਪੈਂਦੀ ਹੈ ਇਸੇ ਤਰ੍ਹਾਂ ਹੀ ਆਯੂਵੈਦਿਕ ਲੋਕਾਂ ਲਈ ਵਰਦਾਨ ਬਣ ਕੇ ਸਾ벗 ਹੋ ਰਿਹਾ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਮ ਔਰ ਪਿੰਡ ਮੁਸਤਾਰਾਪੁਰ ਡਾਕਟਰ ਰਾਜਵੀਰ ਸਿੰਘ ਖੈਰਾ ਜੋ ਤਿੰਨ ਪੀੜੀਆਂ ਤੋਂ ਅਜੂਬੇਦ ਦੇ ਨਾਲ ਵੱਡੀ ਤੋਂ ਵੱਡੀ ਗੁਰਦੇ ਕੈਂਸਰ ਦੀਆਂ ਲਾਸਟ ਸਟੇਜਾਂ ਤੇ ਲੀਵਰ ਦੇ ਇਲਾਜ ਕਰਦੇ ਹਨ ਨਾਲ ਹੀ ਲੋਕਾਂ ਦਾ ਇਲਾਜ ਕਰਦੇ ਹਨ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਸਿਕਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਪਿੰਡ ਮੁਸਤਰਪੁਰ ਜਿੱਥੇ ਕਿ ਡਾਕਟਰ ਗاجਬੀ ਸਿੰਘ ਆਯੁਰਵੈਦਿਕ ਨੇ ਬਹੁਤ ਵੱਡੇ ਵੱਡੇ ਕੇਸ ਜਿਵੇਂ ਇਹਨਾਂ ਦੇ ਵੱਲੋਂ ਜਿਹੜੇ ਨੇ ਰਿਕਵਰ ਕਰ ਦਿੱਤੇ ਗਏ ਨੇ ਸੋ ਸਾਰੀ ਗੱਲਬਾਤ ਡਾਕਟਰ ਦੇ ਉਹ ਦੱਸਦੇ ਆ ਕਿ ਕਿਹੜੇ ਕਿਹੜੇ ਜਿਹੜੇ ਕੇਸ ਨੇ ਅੱਜ ਤੱਕ ਡਾਕਟਰ ਸਰ ਨੂੰ ਕਵਰ ਕੀਤੇ ਸਸਿਕਲ ਜੀ ਦੱਸੋ ਕਾਫੀ ਸੋਸ਼ਲ ਮੀਡੀਆ ਤੇ ਦੁਨੀਆ ਕਿ ਜਿਹੜੇ ਵੱਡੇ ਵੱਡੇ ਕੇਸ ਦੇਖੇ ਨੇ ਮਣ ਰਿਕਵਰ ਕੀਤੇ ਕਿਹੜੇ ਕਿਹੜੇ ਕੇਸ ਦੱਸ ਸਕਦੇ ਹੋ ਜਿਆਦਾ ਤਾਂ ਕਿਡਨੀ ਫੇਲਿਅਰ ਦੇ ਹੀ ਕੀਤੇ ਆਪਾਂ ਤੇ ਉਸ ਤੋਂ ਬਾਅਦ ਚ ਲਿਵਰ ਦੇ ਫ ਔਰ ਓਵਰঅল ਤਾਂ ਸਾਰੀਆਂ ਦਵਾਈਆਂ ਤਿਆਰ ਕਰੀ ਦੀਆਂ ਨੇ ਪਰ ਜ਼ਿਆਦਾ ਕੇਸ ਜਿਹੜੇ ਆ ਹਸਪੀਟਲ ਤੋਂ ਜਵਾਬ ਹੋਏ ਪੇਸ਼ੈਂਟ ਜਿਹੜੇ ਆ ਉਹ ਸਾਡੇ ਕੋਲ ਆਉਂਦੇ ਆ ਜਿੱਦਾਂ ਕਿਡਨੀ ਦੇ ਤੇ ਕੈਨਸਰ ਦੇ ਉਹ ਫਿਰ ਮਤਲਬ ਕਿੰਨੀ ਕਿੰਨੀ ਸਟੇਜ ਤੱਕ ਜਿਹੜੇ ਨੇ ਇਹ ਦੋਨੇ ਕੇਸ ਆ ਰਹੇ ਨੇ 5th ਸਟੇਜ ਤੱਕ 6th ਸਟੇਜ ਤੱਕ ਕਵਰ ਕੀਤੇ ਆਪਾਂ ਉਹ ਕਿੰਨਾ ਚਿਰ ਜਿਹੜੀ ਆ ਆਯੁਰਵੈਦਿਕ ਦਵਾਈ ਜਿਹੜੀ ਚਾਹੀਦੀ ਆਯੁਰਵੈਦਿਕ ਦਵਾਈ ਜੇ ਤਾਂ ਡਾਇਲਿਸਿਸ ਲਈ ਕਿਹਾ ਗਿਆ ਹੋਵੇ ਫਿਰ ਤਾਂ ਉਹਨਾਂ ਦੇ ਕ੍ਰੀਟਿਨਿਨ ਜਿਹੜੇ ਆ ਲਗਭਗ 10 12 15 ਤੋਂ ਪਲੱਸ ਹੀ ਹੋਣਗੇ ਤੇ ਉਹਨਾਂ ਨੂੰ ਫਿਰ 2 4 6 ਮਹੀਨੇ ਲੱਗ ਜਾਂਦੇ ਆ ਲੱਗ ਸਕਦੇ ਡਿਪੈਂਡ ਕਰਦਾ ਪੇਸ਼ੈਂਟ ਕਿੰਨਾ ਕੰਪਰੋਮਾਈਜ਼ ਕਰਦਾ ਸਾਡੇ ਨਾਲ ਉਹਦਾ ਡਾਈਟ ਪਲਾਨ ਕਿਦਾਂ ਆ ਫੋਲੋ ਪੂਰਾ ਕਰੇ ਤਾਂ ਫਿਰ ਥੋੜਾ ਜਲਦੀ ਵੀ ਠੀਕ ਹੋ ਜਾਂਦਾ ਆ ਤੇ ਬਾਕੀ ਜਿਹੜਿਆਂ ਦੇ 2 4 5 ਕਿਡਨੀ ਨਾ ਉਹਨਾਂ ਦਾ ਮਹੀਨੇ 2 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਂਦਾ ਕਿਹੜੀ ਕਿਹੜੀ ਚੀਜ਼ਾਂ ਨੂੰ ਇਹ ਜਿਹੜਾ ਮਤਲਬ ਇੱਕ ਟਾਰਗੇਟ ਕੱਬੀ ਹੁੰਦਾ ਹੈ ਮਤਲਬ ਅ ਲਗਭਗ ਸੋਚ ਕੇ ਚੱਲੀਏ ਤਾਂ 슈ਗਰ ਜਾਂ ਹਾਈ ਬਲੱਡ ਪ੍ਰੈਸ਼ਰ ਜਿਹੜਾ ਇਹ ਮੁੱਖ ਕਾਰਨ ਬਣਦੇ ਇਹਨਾਂ ਦੇ ਕਿਡਨੀ ਫੇਲੀਅਰ ਦੇ ਤੇ ਲਿਵਰ ਫੇਲੀਅਰ ਦੇ ਤੇ ਹਾਰਟ ਦੇ ਇਹਨੂੰ ਅਫੈਕਟ ਕਰਦੇ ਆ ਕੈਂਸਰ ਦਾ ਵੀ ਹਾਂਜੀ ਕੈਂਸਰ ਦੇ ਜਿਹੜੇ ਕਾਰਨ ਨੇ ਉਹ ਇਹ ਹੈ ਕਿ ਜਦੋਂ ਰਸੌਲੀਆਂ ਵਗੈਰਾ ਪੈਦਾ ਹੋ ਜਾਂਦੀਆਂ ਨੇ ਵਿੱਚ ਤੇ ਯੂਟਰਸ ਦੇ ਵਿੱਚ ਪੈ ਗਈਆਂ ਜਾਂ ਕਿਸੇ ਵੀ ਬ੍ਰੈਸਟ ਕੈਂਸਰ ਆ ਜਾਂ ਕੁਝ ਵੀ ਉਹ ਪਹਿਲਾਂ ਰਸੌਲੀ ਜਾਂ ਕੋਈ ਹੋਰ ਚੀਜ਼ ਤਿਆਰ ਹੋ ਗਈ ਅੰਦਰ ਤੇ ਉਹ ਫਿਰ ਕੈਂਸਰ ਦੇ ਰੂਪ ਚ ਬਦਲੀ ਜਾਂਦੀ ਹੈ ਕਿਉਂਕਿ ਡਾਕਟਰ ਕਈ ਮਰੀਜ਼ਾਂ ਦੇ ਦੇਖੇ ਉਹਨਾਂ ਦੇ ਇਹ ਕੈਸਾ ਪੀਸ ਨੇ ਉਹਨਾਂ ਚੱਕਦਮ ਜਿਹੜਾ ਸ਼ੂਗਰ ਲੈਵਲ ਜਿਹੜੇ ਲੋ ਹੋ ਜਾਂਦੇ ਪਰ ਨਹੀਂ ਚੱਲਦੇ ਪੇਦੰਦਾ ਹੈ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਆ ਪਹਿਲਾਂ ਤਾਂ ਸ਼ੂਗਰ ਵਾਦੀ ਹੁੰਦੀ ਆ ਸ਼ੂਗਰ ਵਧਣ ਕਰਕੇ ਉਹਨੂੰ ਇਫੈਕਟ ਕਰ ਦਿੰਦੀ ਆ ਸਰੀਰ ਨੂੰ ਤੇ ਜਦੋਂ ਇਫੈਕਟ ਹੋ ਜਾਂਦਾ ਆ ਫਿਰ ਬਲੱਡ ਯੂਰੀਆ ਲੈਵਲ ਜਦੋਂ ਵੱਜ ਜਾਂਦਾ ਜਦੋਂ ਬਲੱਡ ਯੂਰੀਆ ਵੱਜ ਜਾਂਦਾ ਫਿਰ ਸ਼ੂਗਰ ਲੈਵਲ ਜਿਹੜਾ ਉਹ ਆਟੋਮੈਟਿਕ ਥੱਲੇ ਆ ਜਾਂਦਾ ਉਹ ਫਿਰ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਸ਼ੂਗਰ ਕੀ ਡਾਕਟਰ ਸਾਹਿਬ ਇਹ ਕਾਰਨ ਨੇ ਜਿਹੜੇ ਇਤੋਂ ਦੀ ਭੰਡ ਬਿਮਾਰੀਆਂ ਦਾ ਜਿਹੜਾ ਪ੍ਰਕਾਉਪ ਹੋਣਾ ਮਤਲਬ ਕੀ ਖਤਮ ਹੋਣਾ ਇਹ ਸਾਰਾ ਖਾਣ ਪੀਣ ਤੇ ਆਪਣੇ ਸਰੀਰ ਜਿਹੜਾ ਆ ਡਾਈਟ ਤੇ ਆ ਇਹਨੂੰ ਆਪਾਂ ਕਿਦਾਂ ਰੱਖਣਾ ਆ ਕਿਦਾਂ ਚਲਾਉਣਾ ਆ ਉਹ ਆਪਣੇ ਅਹ 3 ਨੂੰ ਕਿਤੇ ਨਾ ਕਿਤੇ ਇਫੈਕਟ ਕਰਨਾ ਬਦਲ ਸ਼ੁਰੂ ਕਰ ਦਿੱਤਾ ਕਿੰਨੇ ਘੰਟੇ ਸਭ ਜਿਹੜੇ ਕੈਂਸਰ ਵਾਲੇ ਤੇ ਕਿੰਨੇ ਦੂਜੇ ਜਿਹੜੇ ਮਰੀਜ਼ ਅਜ ਤੱਕ ਮੰਨ ਕਰ ਕੰਮ ਕਰਦੇ ਆ ਅਹ ਕੈਂਸਰ ਵਾਲੇ ਵੀ ਕਾਫੀ ਨੇ ਪਰ ਜ਼ਿਆਦਾ ਜਿਹੜੇ ਕਿਡਨੀ ਫੇਲਿਅਰ ਵਾਲੇ ਉਹ ਤਾਂ ਆਪਾਂ ਬਾਹਰ ਲਿਖ ਕੇ ਨੋਟਿਸ ਬੋਰਡ ਤੇ ਲਾਉਨੇ ਆ ਕਿ ਆ ਪੇਸ਼ੈਂਟ ਠੀਕ ਹੋਇਆ ਫਿਰ ਉਹਨਾਂ ਦੇ ਕੰਟੈਕਟ ਨੰਬਰ ਵਗੈਰਾ ਜਿਹੜੇ ਆ ਉਹ ਵੀ ਨਾਲ ਨਾਲ ਉਹਨਾਂ ਦਾ ਐਡਰੈਸ ਵਗੈਰਾ ਨੋਟ ਕਰ ਦੇਈਦਾ ਕਿਉਂਕਿ ਜਿਹੜਾ ਨਵਾਂ ਮਰੀਜ਼ ਆਉਂਦਾ ਆ ਫਿਰ ਉਹਨੂੰ ਵੇਖ ਕੇ ਥੋੜਾ ਤਸੱਲੀ ਵੀ ਹੋ ਜਾਂਦੀ ਆ ਬਾਕੀ ਜੇ ਕਾਲ ਕਰਕੇ ਗੱਲ ਕਰਨੀ ਚਾਵੇ ਠੀਕ ਹੋਏ ਪੇਸ਼ੈਂਟ ਨਾਲ ਤੇ ਉਹ ਕਰ ਸਕਦਾ ਕਿਉਂ ਡਾਕਟਰ ਸਾਹਿਬ ਚੱਲਦੀ ਹੈ ਟਰੀਟਮੈਂਟ ਵੀ ਚੱਲਣੀ ਹੈ ਉਹਦੇ ਵਿੱਚ ਭਰੇਜ ਵੀ ਨਹੀਂ ਜਿਹੜੇ ਮਰੀਜ਼ ਕਰਦੇ ਮਤਲਬ ਕਿਹ ਕਿਹੜੀ ਜਿਹੜੇ ਭਰੇਜ ਜਿਆਦਾ ਕਰਨੀ ਕਿਡਨੀ ਵਾਸਤੇ ਭਰੇਜ ਤਾਂ ਜਿਆਦਾ ਖਟੀਆਂ-ਕੁਟੀਆਂ ਤਲੀਆਂ ਚੀਜ਼ਾਂ ਦਾ ਹੁੰਦਾ ਹੈ ਤੇ ਬਾਕੀ ਵਾਈ ਚੀਜ਼ਾਂ ਦਾ ਜਿਦਾ ਮਾਮਾ ਦੇ ਦਾਲ ਆਲੂ ਰਾਜਮਾ ਚਾਵਲ ਇਹਨਾਂ 'ਚ ਜਿਆਦਾ ਧਿਆਨ ਰੱਖਣਾ ਚਾਹੀਦਾ ਘੱਟ ਲੈਣਾ ਚਾਹੀਦਾ ਹਫਤੇ 'ਚ ਇੱਕ ਅੱਧੀ ਵਾਰੀ ਚੱਲ ਜਾਂਦਾ ਹੈ ਜਿਆਦਾ ਜਦੋਂ ਰੈਗੂਲਰ ਲੈ ਲੈਣੇ ਸਵੇਰੇ ਦੁਪਹਿਰੇ ਸ਼ਾਮ ਨੂੰ ਫਿਰ ਉਹ ਪ੍ਰੋਬਲਮ ਆਉਂਦੀ ਹੈ ਡਾਕਟਰ ਸਾਹਿਬ ਕਿਉਂ ਬਿਠਾ ਕੋ ਇੰਪੋਲ ਜਦੋਂ ਫੈਟ ਲਿਵਰ ਜਿਹਦੇ ਇਸ ਨਸਲ შეਮਣ ਕਰਦੇ ਜਿਹੜੇ ਨਹੀਂ ਕਰਦੇ ਮਨੋਂ ਅਕਸਰ ਜ਼ਿਆਦਾ ਕੇਸ ਜੇ ਦੇ ਰਹੇ ਮਨੋਂ 80 90% ਜਿਹੜੇ ਨੇ ਪੀਰੀਟ ਨੇ ਉਹ ਕਿਉਂ ਡਾਕਟਰ ਸਾਹਿਬ ਇਸ ਤਰ੍ਹਾਂ ਹਾਂਜੀ ਇਹ ਡਾਈਟ ਡਾਈਟ ਚੇਂਜ ਹੋਣਾ ਕਰਤੇ ਇਹ ਬਾਕੀ ਮਾਹੌਲ ਦੇ ਸਹਾਰ ਨਾਲ ਆ ਵੀ ਏਰੀਆ ਦੇ ਸਹਾਰ ਨਾਲ ਆ ਜਿੱਦਾਂ ਅਮਰਸਰ ਏਰੀਆ ਕਿਡਨੀ ਪੇਸ਼ੈਂਟ ਪਾਉਦੇ ਨੇ ਅਮਰਸਰ ਏਰੀਏ ਦੇ ਗੁਰਦਾਸਪੁਰ ਏਰੀਏ ਚ ਚਲ ਜਾਈਏ ਤੇ ਕੈਂਸਰ ਦੇ ਨੇ ਬਠਿੰਡੇ ਏਰੀਆ ਚ ਚਲ ਜਾਈਏ ਉੱਥੇ ਵੀ ਕਾਫੀ ਕੈਂਸਰ ਦੇ ਪੇਸ਼ੈਂਟ ਜਿਹੜੇ ਸਾਡੇ ਕੋਲ ਆਉਂਦੇ ਆ ਅੰਮ੍ਰਿਤਸਰ ਡ ਅ ਇਹ ਤਾਂ ਪਾਣੀ ਪੂਣੀ ਦਾ ਹੀ ਕਹਿ ਸਕਦੇ ਆ ਵੀ ਡਾਈਟ ਚੇਂਜ ਹੋ ਸਕਦੀ ਹੈ ਬਾਕੀ ਜਿਹੜਾ ਨੇ ਸਭ ਇਹ ਜਿਹੜਾ ਆਪਣੇ ਗਰਦਾਸਪੁਰ ਦਾ ਬਰਡਰ ਲੱਖਾ ਵਾਲੇ ਦਾ ਬਾਬਾ ਨਾਨਕ ਇਧਰ ਜਿਹੜੇ ਕੇਸ ਜਿਆਦਾ ਜਿਹੜਾ ਹੈ ਬੇਰਾ ਬਾਬਾ ਨਾਨਕ ਫਿਰ ਵੀ ਕਾਫੀ ਹੱਦ ਤੱਕ ਬਚਿਆ ਆ ਤੇ ਕਲਾਨੌਰ ਏਰੀਏ ਤੋਂ ਇਧਰ ਨੂੰ ਗਰਦਾਸਪੁਰ ਨੂੰ ਜਦੋਂ ਆਪਾਂ ਚੱਲ ਜਾਂਦੇ ਆ ਇਹ ਏਰੀਏ ਚ ਖਾਸ ਫੁਰਸ਼ ਦੀ ਪ੍ਰੋਬਲਮ ਜਿਆਦਾ ਆ ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਜਿਆਦਾ ਆ ਤੇ ਬਾਕੀ ਹਰ ਇੱਕ ਪਿੰਡ ਦੇ ਵਿੱਚ ਕੋਈ ਨਾ ਕੋਈ ਜਿਹੜਾ ਆ ਉਹ ਪੇਸ਼ੈਂਟ ਹੈਗਾ ਹਾਂ ਜੀ ਫਿਰ ਲੀਵਰ ਵਾਲੇ ਨੇ ਬੱਚੇ ਛੋਟੇ ਨੇ ਜਾਂ ਕੇ ਵੀ ਨੇ ਇਹ ਮਤਲਬ ਇਹਨਾਂ ਕਿਹੜੀ ਹਿਸਾਬ ਦੇ ਨੇ ਫਿਰ ਜਿਹੜੇ ਅੱਜ ਦੇ ਤੁਹਾਡੇ ਕੋਲ ਪੇਸ਼ੈਂਟ ਆ ਜਾਂਦੇ ਨੇ ਇਹਨਾਂ ਨੂੰ ਕਿ ਕਿੰਨਾ ਚਿਰ ਮਤਲਬ ਇਹ ਸਾਰੀ ਚੱਲਦੀ ਉਹਨਾਂ ਨੂੰ ਫਿਰ ਥੋੜਾ ਜਿਹਾ ਫਰੂਟਸ ਤੇ ਸੈਲਡ ਤੇ ਰੱਖਣਾ ਪੈਂਦਾ ਆ ਤੇ ਲਿਕੁਇਡ ਫਾਰਮ ਚ ਚੀਜ਼ਾਂ ਜਿਹੜੀਆਂ ਜ਼ਿਆਦਾ ਲੈਣ ਤੇ ਜਦੋਂ ਤੇਜ ਮਿਰਚ ਮਸਾਲੇ ਆ ਸਬਜ਼ੀਆਂ ਦੇ ਵਿੱਚ ਲੋਕੀ ਪਾਈ ਜਾਂਦੇ ਆ ਤੜਕਾ ਜਿਹੜਾ ਇੱਕ ਵਾਰੀ ਤੇਲ ਗਰਮ ਹੋ ਗਿਆ ਉਹਨੂੰ ਦੁਬਾਰਾ ਫੇਰ ਹੋਰੀ ਯੂਜ਼ ਕਰੀ ਜਾਣਾ ਆ ਉਹ ਫਿਰ ਉਹ ਇਹਨਾਂ ਚੀਜ਼ਾਂ ਨੂੰ ਇਫੈਕਟ ਕਰਦਾ ਤੁਹਾਡੇ ਕੋਲ ਸਭ ਕੀ ਕੇਲੇ ਮਤਲਬ ਸੋਜੀ ਮੀਠੇ ਜਿੰਨਾ ਮਤਲਬ ਤੜਕ ਖਦੀ ਦਵਾਈ ਸਰ ਦਬ ਗਈ ਤਾਂ ਮੈਂ ਡਾਕਟਰ ਸਾਹਿਬ ਨੂੰ ਬਿਲਕੁਲ ਫਰਕ ਹੋ ਗਿਆ ਮੈਂ ਆਪਣੀ ਮਨੋਕਸ਼ਾ ਡਾਕਟਰ ਸਾਹਿਬ ਜਿਹੜੇ ਮਨ ਨੂੰ ਕਿੰਨਾ ਚਿਰ ਮਤਲਬ ਇਹ ਆ ਕੇ ਕਿਤੇ ਤੁਮ ਮਨ ਪਰਚੇਜ਼ ਕਰ ਸਕਦੇ ਜਿਹਨ ਮਨ ਦੂਰ ਨੇ ਜਿਵੇਂ ਨਹੀਂ ਪਹੁੰਚਦੇ ਜਿਹਨੂੰ ਨਹੀਂ ਇਹ ਚੀਜ਼ ਦਾ ਜਾਗ ਤਰ ਗੁਰਦਾਸਪੁਰ ਤੇ ਕਿੱਥੇ ਨੂੰ ਲੈਣ ਸਵਾ ਗਿਆ ਪਿੰਡ ਦਾ ਨਾਮ ਮੁਸਤਫਾਪੁਰ ਹੈ ਸਾਡੇ ਮੁਸਤਫਾਪੁਰ ਗਈ ਜਾਂਦੇ ਲੋਕ ਤੇ ਬਾਕੀ ਇਹ ਬਟਾਲਾ ਬੰਗਰ ਤੇ ਕੋਲ ਪੈਂਦਾ ਕਲਾਨੌਰ ਤੋਂ ਬਟਾਲੇ ਵਾਲੇ ਰੋਡ ਦੇ ਉੱਪਰ ਬਟਾਲਾ ਬੰਗਰ ਦੇ ਕੋਲ ਗੁਰਦਾਸਪੁਰ ਜਲਾ ਗੁਰਦਾਸਪੁਰ ਜਲਾ ਸਰਬ ਜੀ ਕੋਈ ਅਮਲ ਤੁਹਾਡਾ ਜਿਹੜਾ ਪਲੱਸ ਦਾ ਨੰਬਰ ਜਿਹੜਾ ਉਹ ਸਿਰੋ ਵੈਚਡ ਕਰ ਹੀ ਦੇਣਾ ਵਿੱਚ ਹਾਂ ਜੀ ਹਾਂ ਜੀ ਤੋਂ ਇਹ ਸਾਨੂੰ ਡਾਕਟਰ ਸਾਹਿਬ ਜਿਨ੍ਹਾਂ ਨੇ ਸਾਰੀ ਜਿਹੜੀ ਗੱਲਬਾਤ ਅਸੀਂ ਵੀ ਕਿਹੜੇ ਕਿਹੜੇ ਕੇਸ ਨੇ ਜਿਹੜੇ ਡਾਕਟਰ ਸਾਹਿਬਾਂ ਨੇ ਜਿਹੜੇ ਹੱਲ ਕੀਤੇ ਨੇ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ ਹਾਂ